ਲੀਡਰਾਂ ਵਾਲੇ ਕੁੜਤੇ ਪਜਾਮੇ, ਭਾਵੇਂ ਤੁਸੀਂ ਲੈ ਲਓ ਮੁੰਡਿਆਂ ਖੁੰਡਿਆਂ ਵਾਲੇ ਕੁੜਤੇ ਪਜਾਮੇ, ਚਾਹੇ ਤੁਸੀਂ ਲੈ ਲਓ ਪਾਪਾ ਜੀ ਵਾਲੇ ਕੁੜਤੇ, ਮਤਲਬ ਤੁਸੀਂ ਭਾਵੇਂ ਡਿਜ਼ਾਈਨਰ ਕੁੜਤੇ ਪਜਾਮੇ ਲੈ ਜਾਓ। ਜਿਹੜੇ ਬਾਜ਼ਾਰਾਂ ਦੇ ਵਿੱਚ 3-3 ਹਜ਼ਾਰ ਰੁਪਏ ਦਾ ਕੁੜਤਾ ਪਜਾਮਾ, Matushree Dastar Jandiala Guru ਤੋਂ ਲੈ ਜਾਓ ਸਿਰਫ 700 ਰੁਪਏ ਦੇ ਵਿੱਚ। ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ 2 ਪੀਸ ਕੋਟ ਪੈਂਟ ਲੈਣ, 10-10 ਹਜ਼ਾਰ ਰੁਪਇਆ ਲੱਗ ਜਾਣਾ ਤੁਹਾਡਾ। ਅਸੀਂ 10,000 ਵਾਲਾ ਕੋਟ ਪੈਂਟ ਤੁਹਾਨੂੰ ਰਹਿਣਾ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ। ਜਿਹੜਾ ਬਾਜ਼ਾਰ ਦੇ ਵਿੱਚ 3 ਪੀਸ ਕੋਟ ਪੈਂਟ 15,000 ਰੁਪਏ ਦਾ, ਅਸੀਂ ਦਵਾਂਗੇ 3760 'ਚ ਸਿਲਾਈ ਕਰਕੇ। ਭਾਵੇਂ ਤੁਸੀਂ ਪਾ ਲਓ ਲੀਡਰਾਂ ਵਾਲੇ ਕੁੜਤੇ ਪਜਾਮੇ, ਭਾਵੇਂ ਤੁਸੀਂ ਲੈ ਲਓ ਮੁੰਡਿਆਂ ਖੁੰਡਿਆਂ ਵਾਲੇ ਕੁੜਤੇ ਪਜਾਮੇ, ਚਾਹੇ ਤੁਸੀਂ ਲੈ ਲਓ ਪਾਪਾ ਜੀ ਵਾਲੇ ਕੁੜਤੇ, ਮਤਲਬ ਤੁਸੀਂ ਭਾਵੇਂ ਡਿਜ਼ਾਈਨਰ ਕੁੜਤੇ ਪਜਾਮੇ ਲੈ ਜਾਓ, ਤੁਹਾਡਾ ਫਾਇਦਾ। ਸ਼ਰਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੰਗ ਆ, ਬਹੁਤ ਜ਼ਿਆਦਾ ਤਿਆਰੀ ਆ। ਆ ਟਾਈਆਂ ਦੀ ਜਾਨ ਪਾਤੀ ਆ। ਦੇਖੋ, 15-1500 ਰੁਪਏ ਟਾਈ ਵਿਕਦੀ ਬਾਜ਼ਾਰ 'ਚ ਐਦਾਂ ਡੱਬਾ ਬੰਦ ਕਰਕੇ, ਇੱਥੇ ਕੋਈ 400, ਕੋਈ 500।
ਬਣ ਗਿਆ
Matushree Dastar ਅਸਲ ਰੰਗ ਸਰਦਾਰੀ ਦੇ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਵੇ, ਡੱਬ ਪੈ ਜਵੇ ਤਾਂ ਤੁਹਾਨੂੰ ਅਸੀਂ 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਦੇ ਦਿਆਂਗੇ।
ਫੁੱਲ ਵੈਲ ਦੇ ਵਿੱਚ
ਸੂਟ ਤੁਸੀਂ ਲੈਂਦੇ ਹੋ 5000 ਦਾ, 8000 ਦਾ, 10,000 ਦਾ, ਲਾਈਨਿੰਗ ਤੁਸੀਂ ਲਾ ਦਿੰਦੇ ਹੋ ਮਾੜੀ, ਰੰਗ ਫੇਡ, ਸੂਟ ਗਿਆ ਖਰਾਬ, ਇੱਥੇ ਗਾਰੰਟੀ ਦਿੰਨੇ ਆ।
ਫੁੱਲ,
ਉਹ ਠਹਿਰੀ ਠਹਿਰੀ ਠਹਿਰੀ, ਉਹ ਕੁੜਤੇ ਪਜਾਮੇ ਪਾਉਣ ਲੱਗ ਪਏ ਮੁੰਡੇ ਪੇਂਡੂ ਵੀ ਤੇ ਸ਼ਹਿਰੀ। ਕਹਿੰਦੇ ਟਿੱਕਾ ਟਿੱਕਾ ਟਿੱਕਾ, ਮੁੰਡਾ ਜੱਚਦਾ ਹੀ ਉਹ ਆ ਜਿਹੜਾ ਪਾਉਂਦਾ ਕੁੜਤਾ ਪਜਾਮਾ ਚਿੱਟਾ। ਜਿਹੜੇ ਬਾਜ਼ਾਰਾਂ ਦੇ ਵਿੱਚ 3-3 ਹਜ਼ਾਰ ਰੁਪਏ ਦਾ ਕੁੜਤਾ ਪਜਾਮਾ, Matushree Dastar Jandiala Guru ਤੋਂ ਲੈ ਜਾਓ ਸਿਰਫ 700 ਰੁਪਏ ਦੇ ਵਿੱਚ।
ਚਾਹੇ ਗੀਜ਼ਾ ਕਾਟਨ ਲੈ ਲਓ, ਚਾਹੇ ਪੇਪਰ ਕਾਟਨ ਲੈ ਲਓ, ਚਾਹੇ ਲੈ ਲਓ ਲੇਲਨ ਵਾਈਟ ਦੇ ਵਿੱਚ ਤਾਂ ਨੇਰੀਆ ਲੈ ਲਾਂਗੇ।
ਭਾਵੇਂ ਤੁਸੀਂ ਪਾ ਲਓ ਲੀਡਰਾਂ ਵਾਲੇ ਕੁੜਤੇ ਪਜਾਮੇ, ਭਾਵੇਂ ਤੁਸੀਂ ਲੈ ਲਓ ਮੁੰਡਿਆਂ ਖੁੰਡਿਆਂ ਵਾਲੇ ਕੁੜਤੇ ਪਜਾਮੇ, ਚਾਹੇ ਤੁਸੀਂ ਲੈ ਲਓ ਪਾਪਾ ਜੀ ਵਾਲੇ ਕੁੜਤੇ, ਮਤਲਬ ਤੁਸੀਂ ਭਾਵੇਂ ਡਿਜ਼ਾਈਨਰ ਕੁੜਤੇ ਪਜਾਮੇ ਲੈ ਜਾਓ, ਤੁਹਾਡਾ ਫਾਇਦਾ। ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ 2 ਪੀਸ ਕੋਟ ਪੈਂਟ ਲੈਣ, 10-10 ਹਜ਼ਾਰ ਰੁਪਇਆ ਲੱਗ ਜਾਣਾ ਤੁਹਾਡਾ। ਅਸੀਂ 10,000 ਵਾਲਾ ਕੋਟ ਪੈਂਟ ਤੁਹਾਨੂੰ ਰਹਿਣਾ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ। ਡਿਜ਼ਾਈਨ ਕਿੰਨਾ ਜ਼ਬਰਦਸਤ ਹੈਗਾ, ਨਿਆਰੇ ਪੂਰੇ ਆਏ ਪਏ ਆ। ਜਿਹੜਾ ਬਾਜ਼ਾਰ ਦੇ ਵਿੱਚ 3 ਪੀਸ ਕੋਟ ਪੈਂਟ 15,000 ਰੁਪਏ ਦਾ, ਅਸੀਂ ਦਵਾਂਗੇ 3760 'ਚ ਸਿਲਾਈ ਕਰਕੇ।
ਪਰ ਵੱਡੇ ਬ੍ਰਾਂਡਾਂ ਦਾ ਨਾਮ ਲੈ ਕੇ ਅਸੀਂ ਲੋਕਾਂ ਨਾਲ ਲੁੱਟ ਨਹੀਂ ਕਰਦੇ। ਇਹ ਵੀ ਕੋਈ 15-20 ਹਜ਼ਾਰ ਨਹੀਂ, 5-6 ਹਜ਼ਾਰ 'ਚ ਕੋਟ ਪੈਂਟ ਰੈਡੀ ਕਰਕੇ ਦੇ ਦਾਂਗੇ।
ਸ਼ਰਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੰਗ ਆ, ਬਹੁਤ ਜ਼ਿਆਦਾ ਤਿਆਰੀ ਆ। ਚਾਹੇ ਤੁਸੀਂ ਚੈੱਕ ਦੇ ਵਿੱਚ ਲੈ ਜਾਓ, ਵੱਡੇ ਚੈੱਕ 'ਚ ਲੈ ਜਾਓ, ਰੰਗ ਫਿੱਕਾ ਲੈ ਜਾਓ, ਗੂੜਾ ਲੈ ਜਾਓ। ਆਹ ਟਾਈਆਂ ਦੀ ਜਾਨ ਪਾਤੀ ਆ। ਦੇਖੋ, 15-1500 ਰੁਪਏ ਟਾਈ ਵਿਕਦੀ ਬਾਜ਼ਾਰ 'ਚ ਐਦਾਂ ਡੱਬਾ ਬੰਦ ਕਰਕੇ, ਇੱਥੇ ਕੋਈ 400, ਕੋਈ 500, ਕੋਈ 600, ਇੰਨੀ ਰੇਂਜ ਦੇ ਵਿੱਚ। Matushree Dastar ਅਸਲ ਰੰਗ ਸਰਦਾਰੀ ਦੇ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਵੇ, ਡੱਬ ਪੈ ਜਵੇ ਤਾਂ ਤੁਹਾਨੂੰ ਅਸੀਂ 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਦੇ ਦਿਆਂਗੇ।
ਫੁੱਲ ਵੈਲ ਦੇ ਵਿੱਚ
ਦੇਖੋ ਜੀ, ਸੂਟ ਤੁਸੀਂ ਲੈਂਦੇ ਹੋ 5000 ਦਾ, 8000 ਦਾ, 10,000 ਦਾ, ਲਾਈਨਿੰਗ ਤੁਸੀਂ ਲਾ ਦਿੰਦੇ ਹੋ ਮਾੜੀ, ਰੰਗ ਫੇਡ, ਸੂਟ ਗਿਆ ਖਰਾਬ, ਇੱਥੇ ਗਾਰੰਟੀ ਦਿੰਨੇ ਆ। ਐਦਾਂ ਦੇ ਸ਼ੈਲ ਛਬੀਲੇ ਗੱਭਰੂ ਕੁੜਤੇ ਪਜਾਮੇ ਪਾਉਣ ਵਾਲੇ ਆ ਜਾਓ ਬਈ। ਆ ਦੇਖੋ, ਸਾਡਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜ਼ਿਆਦਾਤਰ ਚਿੱਟੇ ਰੰਗ ਦਾ ਕੁੜਤਾ ਪਜਾਮਾ, ਉੱਤੇ ਬਲੇਜ਼ਰ ਤੇ ਉੱਤੇ ਬੰਨੀ ਹੁੰਦੀ ਆ ਬਸੰਤੀ ਰੰਗ ਦੀ ਪੱਗ, ਬਾਹਲਾ ਹੀ ਜੱਚਦਾ। ਸੋ ਉਦਾਂ ਦੀ ਵੀ ਤੁਸੀਂ ਟੌਰ ਕੱਢ ਸਕਦੇ ਆ। ਆਹ ਦੇਖੋ, ਫਿਲਮਾਂ ਦੇ ਵਿੱਚ ਕਿਸੇ ਨੇ ਗੁੱਗੂ ਗਿੱਲ ਦੇ ਪਾਇਆ ਕੁੜਤਾ ਪਜਾਮਾ ਦੇਖਣਾ, ਕਿਸੇ ਨੇ ਹੋਰ ਕਿਸੇ ਐਕਟਰ ਦੇ ਪਾਇਆ ਦੇਖਣਾ, ਉਹ ਵੀ ਹੈਗਾ। ਪਾਰਟੀਆਂ ਦੇ ਵਿੱਚ ਜਾਂਦੇ ਹੋ, ਆਹ ਕੁੜਤਾ ਪਜਾਮਾ ਤੁਹਾਨੂੰ ਅਸੀਂ ਉਹ ਦਿਖਾਤਾ ਵੀ ਜੇ ਹੁਣ ਠੰਡ ਘਟ ਗਈ ਆ ਤੇ ਤੁਸੀਂ ਵਿਆਹ 'ਚ ਪਾ ਕੇ, ਪਾਰਟੀ ਤੇ ਪਾ ਕੇ, ਜਾਗੋ 'ਚ ਪਾ ਕੇ ਇਹਨੂੰ ਜਾ ਸਕਦੇ ਹੋ। ਤੁਹਾਡੇ ਕੋਟ ਪੈਂਟ ਤੋਂ ਵੱਧ ਟੌਰ ਆ। ਬਾਕੀ ਕੋਟ ਪੈਂਟ ਦੇ ਵਿੱਚ ਤਾਂ ਜੋ ਰੇਟ ਅਸੀਂ ਦੇਤੇ ਆ, ਪੂਰੇ ਵਰਲਡ ਦੇ ਵਿੱਚ ਇਹ ਰੇਟ ਤੁਹਾਨੂੰ ਕਿਤੋਂ ਮਿਲਣੇ ਨਹੀਂ। ਆ ਜਾਓ ਹੁਣ ਛੇਤੀ, ਘਰ ਨਾ ਬੈਠੇ ਰਹੋ, ਹੋਰ ਪਾਸੇ ਨਾ ਜਾਓ, ਲੁੱਟਾਂ ਨਾ ਕਰਾਓ। ਕੱਪੜਾ ਤੁਹਾਨੂੰ ਮਿਲਦਾ ਜਾਲੀ, ਰੁਪਈਏ ਲੈਣ ਦੇ ਚਾਰ ਚਾਰ ਗੁਣਾ ਵੱਧ। ਹੁਣ ਲੁੱਟ ਦਾ ਟਾਈਮ ਕਰਤਾ ਜਮਾਂ ਹੀ ਖਤਮ। Matushree Dastar Jandiala Guru, number screen ਤੇ ਆ, ਘੰਟੀ ਘੁੰਟੀ ਜੀ ਮਾਰੋ ਤੇ ਆ ਜਾਓ। ਸਕੂਟਰ ਤੇ ਆ ਜਾਓ, ਮੋਟਰਸਾਈਕਲ ਤੇ ਆ ਜਾਓ, ਬੱਸੇ ਆ ਜਾਓ, ਟੈਂਪੂ 'ਚ ਆ ਜਾਓ, ਜਿੱਥੇ ਆਉਣਾ ਆ ਜਾਓ, ਮਰਜ਼ੀ ਤੁਹਾਡੀ ਆ। Welcome ਕਰਾਂਗੇ, ਚਾਹ ਵੀ ਪਿਲਾਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jandiala Guru.